ਬੀਤੀ ਰਾਤ ਨਗਰ ਵਿੱਚ ਸੜਕ ਵਿਚਕਾਰ ਪਾਣੀ ਖੜ੍ਹਾ ਹੋਣ ਕਾਰਨ ਐਕਟਿਵਾ ਸਵਾਰ ਮਹਿਲਾ, ਜੋ ਕਿ ਨਗਰ ਤੋਂ ਆਪਣੇ ਬੱਚੇ ਨਾਲ ਘਰ ਜਾ ਰਹੀ ਸੀ, ਪਾਣੀ ਤੋਂ ਇੱਕ ਪਾਸੇ ਲੰਘਣ ਕਾਰਨ ਟਰੱਕ ਹੇਠਾਂ ਆਉਣ ਨਾਲ ਉਸ ਦੀ ਮੌਤ ਹੋ ਗਈ। ਮ੍ਰਿਤਕ ਮਹਿਲਾ ਦੀ ਪਹਿਚਾਣ ਪਰਮਜੀਤ ਕੌਰ ਪਤਨੀ ਸੋਢੀ ਵਾਸੀ ਪਿੰਡ ਇੰਦਰਾ ਕਲੋਨੀ ਵਜੋਂ ਹੋਈ ਹੈ। ਉਹਨਾਂ ਨੇ ਮੌਕੇ ਤੇ ਮ੍ਰਿਤਕ ਦੇ ਸੜਕ ਵਿਚਕਾਰ ਰੱਖ ਕੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਕਿਹਾ ਕਿ ਟਰੱਕ ਵਾਲੇ ਤੇ ਕਾਰਵਾਈ ਕੀਤੀ ਜਾਵੇ। ਅੱਜ ਸਵੇਰੇ 11 ਵਜੇ ਦੇ ਕਰੀਬ ਮੁਹੱਲਾ ਵਾਸੀਆਂ ਨੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਫਿਲੌਰ ਤੋਂ ਨਵਾਂਸ਼ਹਿਰ ਜਾਂਦਾ ਰਸਤਾ ਨਗਰ ਵਿੱਚ ਬੰਦ ਕਰ ਦਿੱਤਾ। ਜੰਮ ਕੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ। ਧਰਨੇ ਕਾਰਨ ਕਿਲੋਮੀਟਰਾਂ ਤੱਕ ਲੱਗਾ ਜਾਮ, ਜਿਸ ਵਿੱਚ ਥਾਣਾ ਮੁਖੀ ਤਹਿਸੀਲਦਾਰ ਕਾਨਗੋ ਮੌਕੇ ਤੇ ਪਹੁੰਚ ਕੇ ਇਸ ਪਾਣੀ ਦੇ ਨਿਕਾਸ ਦੇ ਜਾਇਜ਼ਾ ਲਿਆ। ਮੁਹੱਲਾ ਵਾਸੀਆਂ ਨੂੰ ਭਰੋਸਾ ਦਿਵਾਇਆ ਕਿ ਇਸ ਪਾਣੀ ਦੀ ਸਮੱਸਿਆ ਦਾ ਜਲਦ ਤੋਂ ਜਲਦ ਨਿਕਾਸ ਕੀਤਾ ਜਾਵੇਗਾ। ਮੁਹੱਲਾ ਵਾਸੀਆਂ ਨੇ ਪ੍ਰਸ਼ਾਸਨ ਦੀ ਇੱਕ ਨਾ ਸੁਣੀ, ਕਿਹਾ ਕਿ ਜਲਦ ਤੋਂ ਜਲਦ ਪਾਣੀ ਦੀ ਸਮੱਸਿਆ ਹੱਲ ਕੀਤੀ ਜਾਵੇ, ਨਹੀਂ ਤਾਂ ਲਗਾਤਾਰ ਧਰਨਾ ਮੁਹੱਲਾ ਵਾਸੀਆਂ ਵੱਲੋਂ ਜਾਰੀ ਰਹੇਗਾ। ਪਿੰਡ ਵਿੱਚ ਲੋਕਾਂ ਦੀਆਂ ਗਲੀਆਂ ਉੱਚੀਆਂ ਹੋਣ ਕਾਰਨ ਮਕਾਨ ਨੀਵੇਂ ਹੋ ਗਏ ਨੇ। ਪਿੰਡ ਵਾਸੀਆਂ ਨੂੰ ਪ੍ਰਸ਼ਾਸਨ ਕੋਲ ਮੰਗ ਕਰਦੇ ਹਨ ਕਿ ਪ੍ਰਸ਼ਾਸਨ ਤੇ ਸਰਕਾਰ ਧਿਆਨ ਦੇਵੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਗੱਲ ਸੁਣ ਲਓ ਇੱਕ ਵਾਰੀ, ਗੱਲ ਸੁਣ ਲਓ।
ਚਾਹੁੰਦਾ ਜਿਹੜੇ ਉੱਚ ਅਧਿਕਾਰੀ ਆ ਜਿਹੜੇ, ਉਹ ਵੀ ਪਹੁੰਚ ਚੁੱਕੇ ਆ, ਉਹ ਪਰ ਇਸ ਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਵੀ ਪਰ ਜਲਦ ਤੋਂ ਜਲਦ ਜਿਹੜਾ ਮਸਲਾ ਹੱਲ ਹੋ ਸਕੇ, ਜਿਹੜੇ ਪਿੰਡ ਵਾਸੀ ਆ ਉਹਨਾਂ ਨੂੰ ਕੋਈ ਦਿੱਕਤ ਨਾ ਆ ਸਕੇ। ਪਾਣੀ ਦਾ ਜਲਦ ਤੋਂ ਜਲਦ ਮਸਲਾ ਹੱਲ ਦੀ ਕੋਸ਼ਿਸ਼ ਕਰ ਰਹੇ ਆ ਔਰ ਉੱਚ ਅਧਿਕਾਰੀ ਜਿਹੜੇ ਆ ਉਹ ਸਾਰੇ ਪਹੁੰਚ ਚੁੱਕੇ ਆ। ਤਸਵੀਰਾਂ ਰਾਹੀਂ ਦੇਖ ਸਕਦੇ ਆ, ਤਹਿਸੀਲਦਾਰ ਔਰ ਪਟਵਾਰੀ ਸਭ ਪਹੁੰਚ ਚੁੱਕੇ ਆ। ਚਲੋ, ਇਹ ਤੁਸੀਂ ਤਸਵੀਰਾਂ ਰਾਹੀਂ ਦੇਖਿਆ, ਪਾਣੀ ਜਿਹੜਾ ਕਾਫੀ ਦੂਰ ਦੂਰ ਤੱਕ ਹੈਗਾ ਹੈ, ਜਿਹੜੇ ਜਾਮ ਵੀ ਲੱਗਾ ਹੋਇਆ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ, ਪਿੰਡ ਵਾਸੀ ਕਾਫੀ ਰੋਸ ਦੇ ਵਿੱਚ ਆ। ਜਿੰਨਾ ਚਿਰ ਕਹਿੰਦੇ ਮਸਲਾ ਹੱਲ ਨਹੀਂ ਹੁੰਦਾ, ਉਹਨਾਂ ਤੱਕ ਧਰਨਾ ਜਾਰੀ ਰਹੇਗਾ। ਕੈਮਰਾਮੈਨ ਪਵਨ ਭਨੋੜ ਦੇ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਭਰਾਵਾ, ਸਾਡੀ ਪ੍ਰੋਬਲਮ ਪਤਾ ਕਿੰਨੀ ਹੈ ਇਹ?
ASI Phillaur ਮੁਰਦਾਬਾਦ! ਪੰਜਾਬ ਪ੍ਰਸ਼ਾਸਨ
ਮੁਰਦਾਬਾਦ! ਬਾਜੀ ਜਿਹੜੀ ਹੋ ਰਹੀ ਹੈ।
ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ! ਬੰਦ ਕਰੋ! ਪਾਣੀ ਦਾ ਕੋਈ ਹੱਲ ਕਰੋ! ਹੱਲ ਕਰੋ! ਹੱਲ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ! ਹੱਲ ਕਰੋ! ਪਾਣੀ ਦਾ ਮਸਲਾ ਹੱਲ ਕਰੋ! ਹੱਲ ਕਰੋ! ਹੱਲ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਸਰਕਾਰ।
ਭੈਣ ਜੀ, ਕੀ ਨਾਂ ਤੁਹਾਡਾ? ਕੀ ਨਾਂ ਤੁਹਾਡਾ?
ਮੇਰਾ ਨਾਂ ਸੋਮਾ ਰਾਣੀ ਆ।
ਕੀ ਗੱਲਬਾਤ ਹੋਈ? ਕੱਲ੍ਹ ਇੱਕ ਲੇਡੀਜ਼ ਦੀ ਡੈਥ ਵੀ ਹੋ ਗਈ ਇੱਥੇ, ਕੀ ਕਹਿਣਾ ਚਾਹੁੰਦੇ?
ਇਹ ਪਾਣੀ ਕਰਕੇ ਹੀ ਹੋਈ ਆ।
ਓਕੇ।
ਪਾਣੀ ਕਰਕੇ ਹੋਈ। ਪਾਣੀ ਦਾ ਸਾਨੂੰ ਨਿਕਾਸ ਹੋਣਾ ਚਾਹੀਦਾ ਸਾਡਾ।
ਫਿਰ?
ਸਾਨੂੰ ਇਹ ਹੱਲ ਹੋਣਾ ਚਾਹੀਦਾ ਸਾਡਾ।
ਕਿੰਨੇ ਲੰਮੇ ਸਮੇਂ ਤੋਂ ਪਾਣੀ ਚੱਲ ਰਿਹਾ ਹੈ?
2 ਕੁ ਮਹੀਨੇ ਹੋ ਗਏ ਬਸ।
ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਇਹਦੇ ਬਾਰੇ?
ਸਾਰਿਆਂ ਨਾਲ ਹੋਈ ਹੋਈ, ਪਟਵਾਰੀਆਂ ਨੇ ਸਾਰਿਆਂ ਨੇ ਕਾਗਜ਼ ਕੱਢੇ ਅਗਲਿਆਂ ਨੇ।
ਫਿਰ ਅੱਜ ਕੀ ਕਾਰਨ ਹੋਇਆ? ਅੱਜ ਕੀ ਕਾਰਨ ਹੋਇਆ?
ਅੱਜ ਉਹ ਪੱਟਣ ਗਏ, ਉੱਥੇ JCB ਲੈ ਕੇ ਗਏ।
ਹਾਂ।
ਉਹਨੇ ਕੱਢਣ ਨਹੀਂ ਦਿੱਤਾ ਟੋਆ।
ਠੀਕ ਆ।
ਤੇ ਉਹਨੇ ਸਾਨੂੰ ਵਾਪਸ ਕਰਤਾ ਅਗਲੇ ਕਿ ਅਸੀਂ ਤਾਂ ਜਾਮ ਲਾਇਆ।
ਹੁਣ
ਸਾਰਿਆਂ ਦਾ ਪਟਾਓ ਟੋਆ।
ਪੁਲਿਸ ਪ੍ਰਸ਼ਾਸਨ ਆ ਗਿਆ, ਉਹਨਾਂ ਨੂੰ ਦੱਸਿਆ ਉਹਦੇ ਬਾਰੇ?
ਹਾਂਜੀ, ਉਹਨਾਂ ਨੂੰ ਦੱਸਿਆ, ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਇਹ ਕਹਿੰਦੇ ਸਾਡਾ ਛੱਪੜ ਬਣਨਾ ਚਾਹੀਦਾ, ਪਾਣੀ ਦਾ ਨਿਕਾਸ ਹੋਣਾ ਚਾਹੀਦਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਤਾਂ ਕਿ ਕੋਈ ਹੋਰ ਐਕਸੀਡੈਂਟ ਨਾ ਹੋਵੇ।
ਹਾਂਜੀ, ਕੀ ਕਹਿਣਾ ਚਾਹੁੰਦੇ ਆ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਸਾਨੂੰ ਛੱਪੜ ਬਣਾ ਕੇ ਦਿੱਤਾ ਜਾਵੇ ਤਾਂ ਕਿ ਕਿਸੇ ਬੱਚੇ ਦੀ ਮਾਂ ਨਾ ਜਾਵੇ, ਜਿੱਦਾਂ ਰਾਤੀ ਰੋਡ ਤੇ।
ਕਿੰਨੀ ਕੁ ਉਮਰ ਸੀ ਉਹਨਾਂ ਦੀ ਜਿਨ੍ਹਾਂ ਦੀ ਡੈਥ?
14 ਸਾਲਾਂ ਦਾ ਬੱਚਾ ਸੀਗਾ।
ਕਾਹਦੇ ਨਾਲ ਹੋਇਆ ਐਕਸੀਡੈਂਟ?
ਐਕਸੀਡੈਂਟ ਟਰੱਕ, ਉਹ ਪੈਦਲ ਜਾ ਰਹੇ ਸੀਗੇ।
ਟਿੱਪਰ ਨਾਲ ਹੋਇਆ?
ਹਾਂਜੀ। ਉਹ ਸਾਈਡ ਰੋਡ ਤੇ ਮਿੱਟੀ ਸਿੱਟੀ ਹੋਈ ਸੀਗੀ।
ਹਾਂ।
ਉਹ ਵਿਚਾਰੀ ਨੇ ਸਾਈਡ ਤੇ ਤਾਂ ਹੋਣਾ ਸੀ, ਉਹ ਟਿੱਪਰ ਵਾਲਾ ਟਿੱਪਰ ਮਾਰ ਕੇ ਭੱਜ ਗਿਆ।
ਹਾਂ।
ਉਹ ਤਾਂ ਮੂਹਰੇ ਫੜਿਆ ਮਹੱਲੇ ਵਾਲਿਆਂ ਨੇ, ਫੇਰ ਉਹ ਫੜ ਹੋਇਆ, ਉੱਦਾਂ ਕਿਤੇ ਫੜ ਹੋਣਾ। ਉਹ ਬੱਚੇ ਨੂੰ, ਮਾਸੂਮ ਨੂੰ, ਉਹਨੂੰ ਮਿਲਣਾ ਚਾਹੀਦਾ ਜੋ ਵੀ ਉਹਦੇ ਹੱਕਦਾਰ।
ਹੁਣ ਤੁਹਾਡਾ ਇਹ ਜਾਮ ਜਿਹੜਾ ਆ, ਇਹ ਕਦ ਕੁ ਤੱਕ ਤੁਸੀਂ ਰੱਖੋਗੇ?
ਜਦੋਂ ਤੱਕ ਸਾਡਾ ਪਾਣੀ ਦਾ ਹੱਲ ਨਹੀਂ ਹੁੰਦਾ, ਜਦੋਂ ਤੱਕ ਸਾਡਾ ਛੱਪੜ ਨਹੀਂ ਪੱਟਦਾ।
ਇੱਥੇ ਜਾਮ ਇੱਥੇ ਲਾਉਣਾ ਸੀ।
ਸਾਨੂੰ ਮਹੀਨਾ ਬੈਠਣਾ ਪਵੇ ਇੱਥੇ।
ਭਾਜੀ, ਅੱਜ ਉਹਨਾਂ ਨਾਲ ਮਾਂ ਨਾਲ ਹੋਈ ਆ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦੀ ਆ। ਸਾਡੇ ਬੱਚੇ ਵੀ ਇੱਥੇ ਦਿਨ ਰਾਤ ਲੰਘਦੇ ਆ, ਬੱਚੇ ਤੁਰ ਕੇ ਵੀ ਜਾਂਦੇ ਆ, ਮੋਟਰਸਾਈਕਲ ਤੇ ਵੀ ਜਾਂਦੇ ਆ, ਗੱਡੀਆਂ ਮੋਟਰਸਾਈਕਲ ਤੇ ਵੀ ਜਾਂਦੇ ਆ। ਇਹ ਸਾਰੇ ਲੋਕਾਂ
ਨਾਲ ਲੈ ਕੇ ਜਾਓ ਨਾ ਫਿਰ।
ਦਿੱਕਤ ਆਉਂਦੀ ਆ।
ਇਹ ਕਿੰਨਾ ਨੀਵਾਂ ਹੋਇਆ ਪਿਆ ਆ।
ਆਪਣੇ ਘਰ ਦੇ ਵਿੱਚ ਉਹ ਚਾਰ ਚਾਰ ਪੌੜੀਆਂ ਥੱਲੇ ਚਲੇ ਗਏ।
ਹੈਲੋ ਹੈਲੋ ਭਾਜੀ, ਕੀ ਕਹਿਣਾ ਚਾਹੁੰਦੇ, ਜਿਹੜਾ ਪਾਣੀ ਬਾਹਰ ਸੜਕ ਤੇ ਖੜਾ ਹੋਇਆ ਉਸ ਦੇ ਕਾਰਨ ਲੋਕਾਂ ਨੂੰ ਦਿੱਕਤ ਆ ਰਹੀ, ਤੁਹਾਡੇ ਮਕਾਨ ਵੀ ਨੀਵੇਂ ਹੋ ਗਏ, ਮਕਾਨ ਤੜ ਵੀ ਗਏ, ਕੀ ਕਹਿਣਾ, ਕੀ ਨਾਂ ਤੁਹਾਡਾ?
ਮੇਰਾ ਨਾਮ ਮੋਹਨ ਲਾਲ ਜੀ ਸਰ।
ਕੀ ਗੱਲਬਾਤ ਹੈ?
ਸਰ, ਸਾਡੇ ਮਕਾਨ ਵੀ ਨੀਵੇਂ ਹੋ ਗਏ, ਸਾਡੇ ਘਰਾਂ 'ਚ ਵਿਹੜੇ 'ਚ ਪਾਣੀ ਪੈਂਦਾ, ਕਮਰਿਆਂ ਵਿੱਚ ਪਾਣੀ ਪੈਂਦਾ ਆ। ਦਰਵਾਜ਼ਾ ਮੂਹਰੇ ਅਸੀਂ ਬਾਹਰ ਲਾਏ ਆ ਸਾਰੇ ਪਾਸੇ ਵੀ ਅੰਦਰ ਪਾਣੀ ਨਾ ਆਵੇ, ਪਰ ਫਿਰ ਵੀ ਪਾਣੀ ਅੰਦਰ ਆਉਂਦਾ। ਵਿਹੜਾ ਸਾਰਾ ਭਰ ਕੇ ਫੁੱਟ ਫੁੱਟ ਡੇਢ ਫੁੱਟ ਪਾਣੀ ਭਰ ਕੇ ਤੇ ਅੰਦਰ ਪਾਣੀ ਆਉਂਦਾ ਕਮਰਿਆਂ ਵਿੱਚ ਸਰ।
ਤੁਸੀਂ ਅੱਜ ਕਮਰੇ 'ਚ ਖੜੇ ਆ, ਕਿੰਨੇ ਕਿੰਨੇ ਫੁੱਟ ਡੂੰਘਾ ਇਹ?
ਇਹ 3, 2.5 ਤੇ 3 ਫੁੱਟ ਡੂੰਘਾ ਹੋਣਾ।
3 ਫੁੱਟ ਡੂੰਘਾ ਇਹ, ਨੀਵੇਂ 'ਚ ਖੜੇ ਤੁਸੀਂ?
ਹਾਂਜੀ, ਨੀਵੇਂ 'ਚ ਖੜੇ ਜੀ।
ਜਿਹੜਾ ਪਾਣੀ ਬਾਹਰ ਲਗਾਤਾਰ ਖੜਾ ਉੱਥੇ, ਉਹਦੀ ਸਮੱਸਿਆ ਦਾ ਹੱਲ ਹੋਣੇ ਕੀ ਪ੍ਰਸ਼ਾਸਨ ਨੂੰ ਭਰੋਸਾ, ਕੀ ਕੀ ਕਹਿਣਾ?
ਪ੍ਰਸ਼ਾਸਨ ਅਸੀਂ ਤਾਂ ਜਦ ਦਾ ਡੇਢ ਦੋ ਮਹੀਨੇ ਹੋ ਗਏ ਕਹਿੰਦੇ ਵੀ ਸਾਡਾ ਮਸਲਾ ਹੱਲ ਹੋਣਾ ਚਾਹੀਦਾ ਪਾਣੀ ਦਾ। ਉੱਥੇ ਵੀਡੀਓ ਦਫ਼ਤਰ ਜਾਂਦੇ ਆ, ਐਸਡੀਐਮ ਜਾਂਦੇ, ਸਾਰੇ ਪਾਸੇ ਜਾਂਦੇ ਆ ਜੀ, ਕੋਈ ਮਸਲਾ ਨਹੀਂ, ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਐਕਸੀਡੈਂਟ ਹੋਇਆ, ਉਹ ਤੋਂ ਬਾਅਦ ਵੀ ਫਟਾਫਟ ਜੇਸੀਬੀ ਲਾਈ, ਮਿੱਟੀ ਚਕਾਤੀ, ਸੜਕ ਪੱਧਰੀ ਕਰਾਤੀ।
ਆਵੇਂ ਹੁਣ ਸਾਡੇ ਤਾਂ ਨਾ ਨਜ਼ਲਾ ਦੇਖੋ।
ਬਸ ਬਸ ਬਸ।